ਜੇਕਰ ਬਾਰਿਸ਼ ਜਿਹੜੀ ਹੈ, ਜਿਵੇਂ ਬਾਰਾਂ ਤੇਰਾਂ ਤਰੀਕ ਤੱਕ ਉਮੀਦ ਹੈ ਕਿ ਬਾਰਿਸ਼ਾਂ ਜਿਹੜੀਆਂ ਨੇ ਲਗਾਤਾਰ ਚੱਲਣੀਆਂ ਨੇ, ਔਰ ਜੇ ਲਗਾਤਾਰ ਬਾਰਾਂ ਤੇਰਾਂ ਤਰੀਕ ਤੱਕ ਬਾਰਿਸ਼ ਚੱਲਦੀ ਹੈ, ਪਾਣੀ ਵਾਧੂ ਆ ਜਾਂਦਾ ਹੈ। ਇਹ ਜਿਹੜਾ ਚੋਆ ਹੈ, ਚੋਆ ਕਿਉਂਕਿ ਬਰਸਾਤੀ ਨਾਲਾ ਇੱਕ ਤਰ੍ਹਾਂ ਦਾ, ਤੇ ਇਹਦੇ ਇਹ ਬਣਦਾ, ਇਸ ਗੱਲ ਦਾ ਕਾਰਨ ਬਣਦਾ ਕਿ ਬਰਸਾਤਾਂ ਜਿਹੜੀਆਂ ਇਹਦੇ ਵਾਇਆ ਪਾਸ ਹੋ ਜਾਣ, ਪਰ ਉਹ ਬਰਸਾਤੀ ਪਾਣੀ ਨੂੰ ਜਿਹੜਾ ਆ ਜਿਹੜੀ ਬੂਟੀ ਇਹ ਅੜਿੱਕਾ ਲਾਉਂਦੀ ਹੈ। ਸੋ ਇਹ ਸਾਰਿਆਂ ਦੀ ਮੰਗ ਸੀ ਕਿ ਇਹ ਜਲਦੀ ਸਾਫ਼ ਕਰਾਈਏ, ਉਹ ਕਰਾਉਣ ਵਾਸਤੇ ਆਏ ਹਾਂ।
ਸੰਧੂ ਸਾਹਿਬ, ਇਹ ਇੰਨਾ ਲੇਟ ਪ੍ਰੋ ਜਿਹੜਾ ਤੁਹਾਡਾ ਕੰਮ ਸ਼ੁਰੂ ਹੋਣ ਦਾ ਕਾਰਨ ਕੀ ਹੋਇਆ?
ਆ ਗੁਰਜੀਤ ਸਿੰਘ ਜੀ, ਮੈਂ ਪਰ ਤੇ ਦੱਸਿਆ ਕਿ ਤਿੰਨ ਦਿਨ ਪਹਿਲਾਂ ਹੀ ਆਇਆ ਸੀ। ਮੇਰੀ ਡਿਊਟੀ ਜਿਹੜੀ ਐਜ ਏ ਚੇਅਰਮੈਨ, ਕਿਉਂਕਿ ਕੰਟੇਨਰ ਐਂਡ ਵੇਅਰ ਹਾਊਸਿੰਗ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ ਸਰਕਾਰ ਕੋਲ ਦੀ ਮੈਨੂੰ, ਔਰ ਮੈਂ ਉਹਦਾ ਕਾਰਜ ਵਧੀਆ ਢੰਗ ਨਾਲ ਕਰ ਰਿਹਾ। ਅਸੀਂ ਉੱਥੇ ਮੇਰਾ ਆਪਦਾ ਡਿਪਾਰਟਮੈਂਟ ਬਹੁਤ ਘਾਟੇ ਵਿੱਚ ਸੀ, ਜਿਹੜਾ ਕਿ ਤੁਸੀਂ ਇਸ ਸਾਲ ਵੇਖੋਗੇ ਵੀ ਕਰੋੜਾਂ ਰੁਪਏ ਫਾਇਦੇ ਚ ਆਉਣ ਵਾਲਾ ਹੈ, ਤੇ ਉਹਦਾ ਮੈਂ ਡਿਊਟੀ ਜਿਹੜੀ ਪੂਰੀ ਤਰ੍ਹਾਂ ਨਿਭਾਈ। ਉਹਦੇ ਨਾਲ ਹੀ ਰਿਲੇਟਡ ਹੈ ਵੇਅਰ ਹਾਊਸ, ਜਿਹੜਾ ਕਿ ਪਿਛਲੇ ਸਮੇਂ 'ਚ ਸੁਸਰੀ ਦਾ ਮਸਲਾ ਸੀ, ਉਹ ਤੁਹਾਨੂੰ ਆਊਟਰ ਏਰੀਆ ਵਿੱਚ ਤੁਹਾਨੂੰ ਪਤਾ ਹੈ ਕਿ ਕਿਵੇਂ ਲੋਕਾਂ ਲੋਕ ਤੜਫ ਰਹੇ ਸਨ ਰਾਤ ਨੂੰ ਸੌਣ ਵੇਲੇ ਵੀ, ਉਹ ਹੱਲ ਕਰਾਇਆ ਸੀ। ਇਹ ਮੇਰੇ ਖੇਤਰ ਵਿੱਚ ਆਉਂਦਾ ਨਹੀਂ ਸੀ ਹੈਗਾ, ਪਰ ਕਿਉਂਕਿ ਜਿਹੜਾ ਇਹ ਵਿਧਾਇਕ ਨੇ ਕਰਵਾਉਣਾ ਸੀ ਜਾਂ ਇਹ ਪ੍ਰਸ਼ਾਸਨ ਨੇ ਕਰਵਾਉਣਾ ਸੀ, ਉਹਨਾਂ ਦੀ ਜ਼ਿੰਮੇਵਾਰੀ ਸੀ। ਪਰ ਕਿਉਂਕਿ ਮੈਂ ਇਸ ਹਲਕੇ ਦਾ ਜੰਮਪਲ ਹਾਂ, ਇਸ ਹਲਕੇ 'ਚ ਵੱਡਾ ਹੋਇਆ, ਇਸ ਹਲਕੇ 'ਚ ਪੜ੍ਹਿਆ, ਜਵਾਹਰ ਨਵੋਦਿਆ ਵਿਦਿਆਲਿਆ ਸਕੂਲ ਦਾ ਮੈਂ ਸਟੂਡੈਂਟ ਹਾਂ, ਇਸ ਲਈ ਮੈਨੂੰ ਇੱਥੋਂ ਦੇ ਇਲਾਕੇ ਦੀ ਪੀੜ ਹੈ, ਲੋਕਾਂ ਦੀ ਪੀੜ ਹੈ। ਮੈਂ ਜਦੋਂ ਆਇਆ ਸੀ ਤਾਂ ਲੋਕਾਂ ਨੇ ਦੱਸਿਆ ਕਿ ਆਹ ਬਹੁਤ ਵੱਡਾ ਮਸਲਾ ਹੈ, ਇਹਨੂੰ ਕਿਸੇ ਤਰ੍ਹਾਂ ਹੱਲ ਕਰਾਓ। ਤੇ ਤੁਸੀਂ ਸਮਝਦੇ ਹੋ ਕਿ ਜਿਹੜੀ ਪੌਕ ਮਸ਼ੀਨ ਹੈ ਉਹ ਜਲਦੀ ਜਲਦੀ ਨਹੀਂ ਮਿਲਦੀ, ਤੇ ਅਸੀਂ ਇਹ ਬਹੁਤ ਟਾਵੀਂ ਮਿਲਦੀ, ਜੇਸੀਬੀ ਮਸ਼ੀਨ ਮਿਲ ਜਾਂਦੀ ਹੈ, ਤੇ ਇਹਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਇਹਨੂੰ ਲੈ ਕੇ ਆਂਦਾ, ਔਰ ਅੱਜ ਜਿਹੜੀ ਮਸ਼ੀਨ ਲੱਗੀ ਹੈ ਔਰ ਇਹ ਜਲਦੀ ਇਹਦਾ ਹੱਲ ਹੋ ਜਾਏਗਾ।
ਸੰਧੂ ਸਾਹਿਬ, ਦੋ ਕੁ ਦਿਨ ਪਹਿਲਾਂ ਤੁਸੀਂ ਇੱਥੇ ਇਲਾਕੇ ਦਾ ਦੌਰਾ ਕੀਤਾ ਸੀ, ਤੁਹਾਨੂੰ ਲੱਗਿਆ ਸੀ ਕਿ ਇੱਥੇ ਮੀਰਾਪੁਰ ਚੋਅ ਦੀਆਂ ਹੋਰ ਖਾਮੀਆਂ ਨੇ। ਚਲੋ ਇਸ ਚੀਜ਼ ਦੀ ਤੁਸੀਂ ਵਧਾਈ ਦੇ ਪਾਤਰ ਹੋ ਕਿ ਅੱਜ ਤੁਸੀਂ ਦੋ ਦਿਨ ਦੇ ਅੰਦਰ ਅੰਦਰ ਪ੍ਰਬੰਧ ਕਰਵਾ ਕੇ ਕੰਮ ਸ਼ੁਰੂ ਕਰਵਾਤਾ। ਕੀ ਲੋਕਾਂ ਨੂੰ ਅੱਗੇ ਤੋਂ ਵੀ ਆਸ ਹੋਏਗੀ ਵੀ ਜਿਹੜੇ ਕੰਮ ਰੁਕੇ ਹੋ ਤੁਸੀਂ ਇੱਦਾਂ ਹੀ ਕਰਵਾਓਗੇ?
ਦੇਖੋ, ਤੁਹਾਡਾ ਭਰਾ ਜਿਹੜਾ ਇੰਦਰਜੀਤ ਸੰਧੂ, ਉਹ ਕਮਿਟਮੈਂਟ ਦਾ ਪੱਕਾ ਹੈ। ਜਿਹੜੀ ਗੱਲ ਕਹਿ ਕੇ ਗਿਆ, ਮਰ ਜਾਂਗੇ ਲੋਕਾਂ ਵਾਸਤੇ ਆਪਾਂ, ਲੋਕ ਆਪਾਂ ਨੂੰ ਪਹਿਲਾਂ ਨੇ। ਤੁਸੀਂ ਉਦਣ ਵੀ ਕੁਐਸਚਨ ਕੀਤਾ ਸੀ ਕਿ ਪਾਰਟੀ ਪਹਿਲਾਂ ਹੈ ਕਿ ਲੋਕ ਪਹਿਲਾਂ ਜਾਂ ਕਿਵੇਂ ਹੈ। ਮੈਂ ਦੱਸਿਆ ਸੀ ਹਲਕੇ ਦੇ ਲੋਕ ਸਾਨੂੰ ਸਭ ਤੋਂ ਪਹਿਲਾਂ ਨੇ। ਅਸੀਂ ਇਹ ਕਾਰਜ ਜਿਹੜੇ ਨੇ ਬਿਲਕੁਲ ਇਮਾਨਦਾਰੀ ਨਾਲ ਕਰਾਉਣੇ ਨੇ, ਤੇ ਨਾਲ ਪਾਰਟੀ ਵੀ ਸਾਨੂੰ ਉਵੇਂ ਹੀ ਹੈ। ਪਾਰਟੀ ਦਾ ਧੰਨਵਾਦ ਕਰਦੇ ਹਾਂ, ਪਾਰਟੀ ਨੇ ਸ਼ਕਤੀ ਦਿੱਤੀ ਹੈ ਤਾਂ ਹੀ ਇਹ ਸਾਰਾ ਕੁਝ ਕਰਾਉਣ ਦੇ ਕਾਬਲ ਹੋਏ ਹਾਂ। ਔਰ ਦੂਜੀ ਗੱਲ ਮੈਂ ਕਹਿੰਦਾ ਡੀਸੀ ਪ੍ਰੀਤੀ ਯਾਦਵ ਦਾ ਜਿਹੜਾ ਮੈਂ ਵਿਸ਼ੇਸ਼ ਕਰਕੇ ਧੰਨਵਾਦ ਕਰਦਾ, ਕੱਲ ਉਹਨਾਂ ਨੇ ਸਾਰੇ ਅਫਸਰਾਂ ਨੂੰ ਲਾਈਨ ਤੇ ਲੈ ਕੇ ਜਿਹੜਾ ਇਹ ਕਿਹਾ ਵੀ ਇਹ ਸਾਰਾ ਕੁਝ ਕਰ ਦਿਓ, ਨਹੀਂ ਤਾਂ ਤੁਹਾਡਾ ਕੰਟਰੈਕਟ ਜਿਹੜਾ ਉਹ ਰੱਦ ਕਰ ਦਿੱਤਾ ਜਾਊਗਾ। ਇਸ ਕਰਕੇ ਠੇਕੇਦਾਰ ਜਿਹੜੇ ਹਰਕਤ ਵਿੱਚ ਆਏ ਨੇ, ਪ੍ਰਸ਼ਾਸਨ ਹਰਕਤ ਵਿੱਚ ਆਇਆ, ਅੱਜ ਜਿਹੜਾ ਸਾਰਾ ਕੁਝ ਵਧੀਆ ਢੰਗ ਨਾਲ ਹੋ ਰਿਹਾ। ਔਰ ਮੈਂ ਇਲਾਕੇ ਵਾਲਿਆਂ ਨੂੰ ਵੀ ਬੇਨਤੀ ਕਰਦਾ, ਇਕੱਲਾ ਮੇਰੇ ਤੇ ਨਾ ਛੱਡ ਦਿਓ, ਕਿਉਂਕਿ ਇਹ ਨਹੀਂ ਹੈਗਾ ਵੀ ਇੱਥੇ ਚਾਰ ਫੋਟੋਆਂ ਕਰਾਈਆਂ, ਵੀਡੀਓ ਹੋਈ ਤੇ ਗੱਲ ਖਤਮ। ਇਹ ਹੁਣ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਗੋਪੀ ਜੀ, ਸਾਰਿਆਂ ਦੀ, ਜਿੰਨੇ ਇੱਥੇ ਤੁਸੀਂ ਇੱਥੇ ਹੈਗੇ ਇਲਾਕੇ ਵਾਲੇ, ਰਜਿੰਦਰ ਸਿੰਘ ਤੁਸੀਂ ਹੋਗੇ, ਦਰਸ਼ਨ ਜੀ, ਸਾਰੇ ਜਾਣੇ।
ਕਿ ਤੁਸੀਂ ਇੱਥੇ ਖੜ ਕੇ ਇੱਥੇ ਸਫਾਈ ਕਰਾਉਣੀ ਹੈ। ਪਿੱਛੇ ਮੀਰਾਪੁਰ ਵਾਲਾ ਜਿਹੜਾ ਹੈਗਾ ਚੋਆ, ਉੱਥੇ ਵੀ ਸਫਾਈ ਕਰਾਉਣੀ ਹੈ ਔਰ ਜਿਹੜਾ ਛਾਤੀਪੁਰ ਜਿੱਥੇ ਵੀ ਅੜਿੱਕਾ ਹੈ, ਉੱਥੇ ਵੀ ਸਾਰੇ ਦੀ ਸਫਾਈ ਕਰਾਉਣੀ ਹੈ।
ਮੈਂ ਇੱਕ ਚੀਜ਼ ਤੁਹਾਡੇ ਧਿਆਨ ਦੇ ਵਿੱਚ ਹੋਰ ਲੈਣੀ ਚਾਹੁੰਦਾ, ਇੱਥੋਂ ਨਾਲ ਹੀ ਪਿੰਡ ਹੈ ਉਲਟਪੁਰ ਜੀ।
ਬਿਲਕੁਲ।
ਉੱਥੇ ਹਰਿਆਣਾ ਤੇ ਪੰਜਾਬ ਦੇ ਹੱਦ ਦੇ ਉੱਪਰ ਪਿੰਡ ਆ ਉਹ।
ਜੀ ਜੀ
ਉੱਥੇ ਜਾ ਕੇ ਜਿਹੜਾ ਅੱਗੇ ਹਰਿਆਣਾ ਦੀ ਸ਼ੁਰੂ ਹੋ ਜਾਂਦੀ ਆ, ਉੱਥੇ ਸਫਾਈ ਦਾ ਜਿਹੜਾ ਪ੍ਰਬੰਧ ਜਿਹੜਾ ਬਹੁਤ।